ਕੀ 47 ਕੰਮ ਨਹੀਂ ਕਰਦੀ ਉਥੇ ਵਿਦਿਆ ਕੰਮ ਕਰਦੀ ਜੇ ਹਰਿੰਗਜੀਵ 14 ਜੰਗਾਂ ਹਾਰ ਕੇ ਵੀ ਆਪਣੀ ਹਾਰ ਨਹੀਂ ਸੀ ਮੰਨਿਆ ਡਟਿਆ ਖੜਾ ਸੀ ਆਂਦਾ ਮੈਂ ਗੁਰੂ ਗੋਬਿੰਦ ਸਿੰਘ ਦਾ ਰਹਿਣ ਕੁਝ ਨਹੀਂ ਦਿੱਤਾ ਹਾਰਿਆ ਕਦੋਂ ਜਦੋਂ ਮਹਾਰਾਜ ਨੇ ਜਫਰਨਾਮਾ ਭੇਜਿਆ ਉਹ ਚਿੱਠੀ ਸੀ ਉਹ ਸ਼ਬਦ ਸੀ ਜਿਹੜੇ ਭਾਈ ਧਰਮ ਸਿੰਘ ਤੇ ਦਿਆ ਸਿੰਘ ਲੈ ਕੇ ਆਏ ਸੀ ਜਦ ਰੰਗਜੀਵ ਨੇ ਉਹ ਜਫਰਨਾਮਾ ਪੜ੍ਹਿਆ ਫਿਰ ਮਨ ਜਿੱਦ ਉੱਠ ਨਹੀਂ ਸਕਿਆ ਜਫਰਨਾਮਾ ਦੇ ਪਰ ਲਿਆ ਉਹ ਚਿੱਠੀ ਦੇ ਥੱਲੇ ਲਿਖਿਆ ਸੀ ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰੰਗਜੀਵ ਉਹ ਨਹੀਂ ਸੀ ਕਹਿੰਦਾ ਕੋਈ ਸਿਆਣਾ ਮੌਲਵੀ ਜਿਹੜਾ குரு ਘਰ ਦੀ ਇਹਦਾ ਉਹ ਜਾਣਦਾ ਸੀ ਉਹ ਰੰਗਜੀਵ ਨੂੰ ਆਖ ਰਿਹਾ ਉਹ ਰੰਗਜੀਵ ਕਹਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇਰੀ ਜਾਨ ਸੌਖੀ ਨਿਕਲ ਜੂਗੀ ਉਦੋਂ ਤੇ ਇੱਕ ਰੰਗਾ ਸੀ ਹੁਣ ਚੱਪੇ ਚੱਪੇ ਤੇ ਰੰਗੇ ਜਿਹੜੇ ਸਿੱਖੀ ਨੂੰ ਮਟਾਉਣ ਦੀ ਕੋਝੀਆਂ ਚਾਲਾਂ ਚੱਲ ਰਹੇ ਨੇ ਖੜਾ ਇਹਨਾਂ ਦਾ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿ ਕੇ ਛੁੱਟਣਾ ਓਏ ਰੰਗੇ ਤਾਂ ਨਹੀਂ ਛੁੱਟਿਆ ਸੀ ਇਹ ਘਰੇ ਬਾਗ ਦੀ ਮੂਲੀਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਚੇ ਪਾਤਸ਼ਾ ਰੰਗਜੀਤ ਨੂੰ ਆਖ ਰਿਹਾ ਔਰੰਗਜ਼ੇਬ ਤੂੰ ਮੇਰੇ ਚਾਰ ਪੁੱਤਰ ਸੀਛ ਕਰਤੇ ਆਂਦਾ ਮੈਂ ਖਤਮ ਕਰਤਾ ਹਲੇ ਮੇਰਾ ਕਨ ਲਿਆ ਖਾਲਸਾ ਜੀ ਆਉਂਦਾ ਜਿਹੜਾ ਤੇਰੇ ਪੈਰਾਂ ਥੱਲੇ ਅੱਗ ਬੁਝਾ ਕੇ ਰੱਖਦੇ ਆ ਉਹ ਕਲਗੀਧਰ ਪਾਤਸ਼ਾਹ ਨੇ ਰੰਗਜੀਤ ਨੂੰ ਜੋ ਸ਼ਬਦ ਗਏ ਉਹਨਾਂ ਦਾ ਬਿਆਨ ਇੰਝ ਕਰ ਰਹੇ ਆ ਬਈ ਐਨ ਪੁਨਸ ਕਸਲਤ ਨਤ ਦੇ ਬਾਦਸ਼ਾਹ ਓ ਰੰਗਜੀਤ ਤੂੰ ਪਲੰਦਾ ਝੂਠ ਦਾ ਤੇ ਤੂੰ ਹੈ ਬੰਦਾ ਪਰਫੁਰੇ ਓ ਰੱਬ ਜਾਣੇ ਜਿਸਮ ਦੀ ਕਿੰਨੀ ਕਿਸਮ ਹੈ ਝੂਠ ਦੀ ਹੈ ਰੋ ਤੇਰੀ ਤੇ ਝੂਠ ਦਾ ਹੀ ਜਿਸਮ ਹੈ ਮੈਂ ਸ਼ੁਰੂ ਕਰਦਾ ਹਾਂ ਚਿੱਠੀ ਆਪਣੀ ਦਾ ਸਿਲਸਿਲਾ ਵੇਖ ਮੇਰੇ ਦਿਲ ਦੀ ਰੰਗਤ ਦਾਨੀ ਜਾ ਰਹੀ ਬੁਝ ਦਿਲਾ ਉਹ ਵੈਗਰੂ ਦੇ ਨਾਮ ਦਾ ਲਿਖਦਾ ਹਾਂ ਪਹਿਲਾ ਹਰਫ ਮੈਂ ਤੀਰ ਵਾਂਗੂ ਮਾਰਦਾ ਹਾਂ ਹਰਫ ਤੇਰੀ ਤਰਫ ਮੈਂ ਨਾਮ ਤੇਰੇ ਦਾ ਅਰਥ ਹੈ ਸੁੰਦਰ ਸਜਾਵਟ ਤਖਤ ਦੀ ਪਰ ਤੇਰੀ ਸੂਰਤ ਹੈ ਲਗਦੀ ਸਤਮਗੜ ਕੰਬਖਤ ਦੀ ਤੇਰੀ ਤਸਬੀਹ ਦੇ ਨਿਮਨ ਕੇ ਕੈਦਖਾਨੇ ਮੌਤ ਦੇ ਡੰਡਿਆਂ ਦੇ ਨਾਲ ਕੱਢੇ ਅਰਥ ਤੂੰ ਡੰਡਾ ਤਦੇ ਇਹ ਤੇਰੀ ਕੜਵੀ ਕਮੀਨੀ ਬਦਲਿਆ ਦੀ ਭਾਵਨਾ ਹੁਣ ਇਹ ਚਾਹੁੰਦੀ ਜੋਰ ਗੁਰ ਗੋਬਿੰਦ ਦਾ ਅਜਮਾਵਣਾ ਮੈਂ ਤੇਰੇ ਪੈਰਾਂ ਦੇ ਠਾਂ ਅੱਗ ਐਸੀ ਬਾਲਣੀ ਜਿਸ ਨੇ ਤੇਰੀ ਸਲਤਨਤ ਤੇ ਬਾਦਸ਼ਾਹੀ ਗਾਲਣੀ ਕੀ ਹੋਇਆ ਜੇ ਸ਼ੇਰ ਦੇ ਬੱਚੇ ਤੁਮਾਰੇ ਗਿੱਦੜਾ ਕੀ ਹੋਇਆ ਜੇ ਸ਼ੇਰ ਦੇ ਬੱਚੇ ਤੂੰ ਮਾਰੇ ਗਿੱਦੜਾ ਕੀ ਹੋਇਆ ਜੇ ਲਿੱਧ ਤੂੰ ਫਿਰਦਾ ਫੁੰਡਾਈ ਗਿੱਦੜਾ ਜੋ ਖੁਦਾ ਦੇ ਨਾਮ ਤੇ ਚੁਕੀਆਂ ਤੂੰ ਕਸਮਾਂ ਮਰ ਗਈਆਂ ਤੇਰੀਆਂ ਪੰਜੇ ਨਮਾਜਾਂ ਨੂੰ ਕਲੰਕਤ ਕਰ ਗਈਆਂ ਆਪਣਾ ਮਾਂ ਕਿਸ ਤਰ੍ਹਾਂ ਕਰਦੇ ਨੇ ਜੋ ਦੇ ਗੁਪਤ ਗੂ ਆ ਦਿਖਾਵਾ ਤੂੰ ਜੰਗ ਦੇ ਮੈਦਾਨ ਵਿੱਚ ਫੌਜਾਂ ਸਜਾਈਆਂ ਜਾਂਦੀਆਂ ਹੋ ਕੇ ਆਮੋ ਸਾਹਮਣੇ ਤੇ ਗਾਇ ਉਠਾਈਆਂ ਜਾਂਦੀਆਂ ਦੀਨ ਫੌਜਾਂ ਨੂੰ ਲੜਾਉਂਦਾ ਚੋਣ ਉਦੇਸ਼ ਕਰੇ ਦੋਹਾਂ ਤੇ ਰਾਂਦੇ ਸੂਰਮੇ ਜਰਨੈਲ ਕਰਦੇ ਟੱਕਰੇ ਤੂੰ ਹੀ ਇਦਾਂ ਫੌਜ ਲੈ ਕੇ ਆਜਾ ਮੇਰੇ ਰੂਬਰੂ ਮੈਂ ਲੜਾਂਗਾ ਜੰਗ ਉਹ ਸਹੀ ਤਰ੍ਹਾਂ ਨੀ ਕੁਬੇ ਕੁ ਉਹ ਕੁਦਾ ਦੇ ਮੁਰਜਮਾ ਤੂ ਬਾਦਸ਼ਾਹ ਮਰਦੂਦ ਹੈ ਆਪਣੀ ਹੀ ਯੱਗ ਅੰਦਰ ਸੜ ਰਿਹਾ ਨਮਰੂਦ ਹੈ ਆਪੜਾ ਰੱਬ ਦੀ ਤਹਿਰੀਜੇਨ ਪੜਿਆ ਆਲਮ ਆ ਦਿਖਾਵਾ ਰੱਬ ਦੀ ਰਹਿਮਤ ਦਾ ਜਲਵਾ ਆਲਮਾ ਸੁਣਿਏ ਬੋਲੇ ਬਾਦਸ਼ਾਹੇ ਵਕਤ ਦੀ ਆਵਾਜ਼ ਹੈ ਸੁਣਿਏ ਬੋਲੇ ਬਾਦਸ਼ਾਹੇ ਵਕਤ ਦੀ ਆਵਾਜ਼ ਹੈ ਹਾਲੇ ਸੇ ਦੀ ਇਸਤਬਾਹੀ ਵਿੱਚ ਵੀ ਕੋਈ ਰਾਜ ਹੈ ਇਹ ਤਬਾਹੀ ਹੈ ਹੋਈ ਉਜੜੇ ਬਸਾਵਣ ਵਾਸਤੇ ਇਹ ਤਬਾਹੀ ਹੈ ਹੋਈ ਰੋਂਦੇ ਹਸਾਵਣ ਵਾਸਤੇ ਜੋ ਹੈ ਕੀਤਾ ਤੇਰੀਆਂ ਫੌਜਾਂ ਗੜੀ ਚਮਕਾਰ ਵਿੱਚ ਬੁਝਦੀ ਨਹੀਂ ਇਸ ਤੋਂ ਵੱਡੀ ਖੈਰ ਕੋਈ ਇਸ ਦੌਰ ਵਿੱਚ ਹੁੰਦਿਆ ਜਾਂ ਤੀਰ ਮੇਰੇ ਨੇ ਖਾਨ ਨਹਿਰ ਖਾਨ ਨੂੰ ਸਾਬਤੇਰੇ ਜਰ ਨਹਿਲ ਫਿਰ ਦੇਸੀ ਲਗਾਉਂਦੇ ਜਾਨ ਨੂੰ ਡੱਟ ਗਏ ਤੇਰੇ ਹਜ਼ਾਰਾਂ ਸੀ ਸਪਾਹੀ ਕੱਟ ਗਏ ਡੱਟ ਗਏ ਮੇਰੇ ਲੜਾਕੇ ਸਿੰਘ 40 ਡੱਟ ਗਏ ਉਹ ਤੇਰਾ ਖਵਾਜਾ ਜੋ ਮਰਦੂਦ ਵੱਡਾ ਸੂਰਮਾ ਜੇ ਨਾ ਲੁਕਦਾ ਯੋ ਸਦਾ ਮੈਂ ਕੁੱਟ ਦਿੰਦਾ ਚੂਰਮਾ ਉਸ ਗੜੀ ਖੁਦਾਨੇ ਕੀਤੀ ਆਪ ਮੇਰੀ ਰਹਿਬਰੀ ਆਪਣੇ ਬੰਦੇ ਦੀ ਕੀਤੀ ਆਪ ਬੰਦਾ ਪਰਵਰੀ ਮੈਂ ਹਜ਼ਾਰਾਂ ਕੇੜਿਆਂ ਨੂੰ ਤੋੜ ਕੇ ਹਾਂ ਆ ਗਿਆ ਬਾਦਸ਼ਾਹ ਮੈਂ ਤੇਰਾ ਮੂੰਹ ਮੋੜ ਕੇ ਹਾਂ ਆ ਗਿਆ ਝੂਠੀਆਂ ਕਸਮਾਂ ਦਾ ਸਾਹਾ ਤੂੰ ਹੀ ਜਮੇ ਵਾਰ ਹੈ ਤੂੰ ਖੁਦਾ ਦੀ ਨજર ਵਿੱਚ ਸ਼ੈਤਾਨ ਹੈ ਮਹਕਾਰ तू है जूठा बादशाह ते जिंदगी दा कोड़ है तू खड़ा दरिया किनारे खोखला एक बोहड़ है मैं खत्म कर दा चिट्ठी खोले आ जिस पाज है बस पर आउणा चंद दिना दा ए जो तेरा राज है तू हवा भी नहीं छू सकदा गोबिंद दी बस फूक निकली ही समझो बादशाही हिंद दी ते है चातर पेड़िए तेनू मर ਈ ਹਾਲਸਾ ਮੈਂ ਤੇਰੇ ਪਿੱਛੇ ਲਗਾਉਣਾ ਸ਼ੇਰ ਬੱਬਰ ਖਾਲਸਾ ਸੱਚ ਦਾ ਚੰਡਾ ਮੈਂ ਤੇਰੇ ਤਖਤਾਂ ਉੱਤੇ ਗੱਡ ਕੇ ਰਾਉਲੀ ਕਾ ਗਾਣਵਾ ਇਕ ਤੀਰ ਆਪਣਾ ਛੱਡ ਕੇ ਇਕ ਤੀਰ ਆਪਣਾ ਛੱਡ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਤੋ ਕੀ ਯਕੀਨਤ ਖਾਇ ਜਾਉਨੂ ਐ ਮਮਾ ਪਾਪਾ ਨੇ ਮਮਾ ਪਾਪਾ ਨੇ ਕਹਿਆ ਹੁਣ ਕਿੰਨੀ ਉਮਰ ਹੈ ਤੁਹਾਡੀ ਮੇਰੀ 11 ਸਾਲ 11 ਸਾਲ ਐ ਸੋ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਯਾਦ ਕਰਦੇ ਨੇ ਬਸ ਸਮਾ ਹੋ ਗਏ। ਬਸ ਸਮਾ ਹੋ ਗਏ। ਹਾਂਜੀ। ਤਾਂ ਹੁਣ ਵੀ ਜਦੋਂ ਧਾਰਮਿਕ ਦੀਵਾਨ ਲੱਗਦੇ ਨੇ ਤੁਹਾਨੂੰ ਮੌਕਾ ਮਿਲਦਾ ਫਿਰ ਆਪਣੇ ਬਚਨ ਰੱਖਣ ਦਾ। ਹਾਂਜੀ। ਤਾਂ ਬਾਕੀ ਇਹ ਸਲਿਊਟ ਆਈਏ ਆਪਣੇ ਬੱਚਿਆਂ ਨੂੰ ਗੁਰੂ ਦੇ ਰੰਗ ਦੇ ਵਿੱਚ ਰੰਗਣਾ ਤੇ ਰੰਗ ਚੜਿਆ ਵੀ ਹੋਇਆ ਦਿਖਦਾ ਵੀ। ਇਸੇ ਤਰੀਕੇ ਨਾਲ ਕੋਸ਼ਿਸ਼ ਆ ਵੀ ਜਿਹੜੇ ਸਾਡੇ ਛੋਟੇ ਬੱਚੇ ਨੂੰ ਤੁਸੀਂ ਦੇਖ ਰਹੇ ਹੋ ਉਹਦੀ ਸੇਵਾ ਕਰਦੇ ਨੇ। ਵੀ ਲੰਗਰਾਂ ਦੇ ਨਾਲ-ਨਾਲ ਅਸੀਂ ਆਪਣੇ ਬੱਚਿਆਂ ਨੂੰ ਇਤਿਹਾਸ ਨਾਲ ਜੋੜੀਏ। ਤੇ ਅਸੀਂ ਬੇਨਤੀ ਵੀ ਕਰਦੇ ਹਾਂ ਜਿੰਨੇ ਮਾਤਾ ਪਿਤਾ ਨੇ ਛੋਟੇ ਬੱਚਿਆਂ ਨੂੰ ਵੀ ਜਰੂਰ ਇਸ ਸਰਹੰਦੀ ਧਰਤੀ ਦੇ ਉੱਤੇ ਲੈ ਕੇ ਆਓ। ਤੇ ਜਿਹੜੀਆਂ ਮਤਾਵਾ ਨਹੀਂ ਲੈ ਕੇ ਹੁਣ ਕੁਝ ਨਹੀਂ ਹੁੰਦਾ ਵੀ ਆਪਾਂ ਕਈ ਵਾਰ ਡਰ ਜਾਂਦੇ ਨੇ ਵੀ ਢੰਡ ਨਾਲ ਕੁਝ ਹੋ ਜੂਗਾ ਕੁਝ ਨਹੀਂ ਹੁੰਦਾ ਕਿਉਂਕਿ ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀ ਕੀਤੀ ਉਹਨਾਂ ਦੀ ਕੁਰਬਾਨੀ ਬਹੁਤ ਵੱਡੀ ਆ ਬਾਕੀ ਛੋਟੀ ਉਮਰ ਦੇ ਅਸੀਂ ਲੈ ਕੇ 7 ਸਾਲ ਤੇ 9 ਸਾਲ ਵੀ ਹਾਂਜੀ ਹਾਂਜੀ ਅਸੀਂ ਲੈ ਕੇ ਆਵਾਂਗੇ ਤਾਂ ਹੀ ਉਹ ਸਾਡੇ ਇਤਿਹਾਸ ਨਾਲ ਜੁੜਨਗੇ ਅਸੀਂ ਉਹਨਾਂ ਨੂੰ ਦੱਸਾਂਗੇ ਜੀ ਤੋਂ ਇਹ ਉਪਰਾਲੇ ਕਰ ਰਹੀ ਹੈ ਸੰਸਦ ਤੁਹਾਡੀ ਹਾਂਜੀ ਹਾਂ ਕਰ ਰਹੀ ਹੈ ਜੀ ਬੱਚਿਆਂ ਤੁਹਾਡੀ ਕਾਬਲੇ ਤਾਰੀਫ ਹੈ ਕਿ ਛੋਟੀਆਂ ਜਿੰਦਾ ਵੱਡੇ ਸਾਕੇ ਜਿਹੜੇ ਕਿ ਚੱਲ ਰਹੇ ਹੈਗੇ ਨੇ ਸ੍ਰੀ ਫਤਿਹਗੜ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਪਰ ਸੋ ਤੁਸੀਂ ਵੀ ਜ਼ਰੂਰ ਆਪਣੇ ਪਰਿਵਾਰ ਦੇ ਨਾਲ ਆਪਣੇ ਬੱਚਿਆਂ ਸਮੇਤ ਇਸ ਪਾਵਨ ਥਾਨ ਦੇ ਉੱਪਰ ਪਹੁੰਚੋ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਗੁਰੂ ਮਹਾਰਾਜ ਦੇ ਵੱਲੋਂ ਕੀਤੀਆਂ ਗਈਆਂ ਕੁਰਬਾਨੀਆਂ ਦੇ ਬਾਰੇ